ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਧਨੀਏ, ਪਿਆਜ਼ ਤੇ ਲਾਲ ਟਮਾਟਰ ਦੀ ਚਟਪਟੀ ਜੀ ਤਿੱਖੀ ਚਟਨੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਚਟਨੀ ਤੁਸੀਂ ਜੇਕਰ ਤੁਹਾਡੇ ਕੋਲ ਸਬਜ਼ੀ ਨਾ ਹੋਵੇ, ਤੁਸੀਂ ਇਸ ਨੂੰ ਰੋਟੀ ਨਾਲ ਖਾ ਸਕਦੇ ਹੋ। ਇਹ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਇੱਧਰ ਚਟਨੀ ਬਣਾਉਣ ਲਈ ਮੈਂ ਸਾਰਾ ਸਮਾਨ ਲੈ ਲਿਆ ਸੀ। ਮੈਂ ਧਨੀਏ ਨੂੰ ਚੰਗੀ ਤਰ੍ਹਾਂ ਧੋ ਕੇ ਲਿਆ ਸੀ। ਤੁਸੀਂ ਧਨੀਏ ਦੀ ਕੁਆਂਟੀਟੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਇੱਕ ਲਾਲ ਟਮਾਟਰ, ਤਿੰਨ ਹਰੀਆਂ ਮਿਰਚਾਂ, ਇੱਕ ਮੈਂ ਨਿੰਬੂ ਲੈ ਲਿਆ ਤੇ ਦੋ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਲਏ। ਤੁਸੀਂ ਸਮਾਨ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਸਵਾਦ ਅਨੁਸਾਰ ਚਟਨੀ ਵਿੱਚ ਨਮਕ ਪਾ ਲਵਾਂਗੇ। ਇੱਕ ਚਮਚ ਮੈਂ ਭੁੰਨਿਆ ਹੋਇਆ ਜੀਰਾ ਲੈ ਲਿਆ। ਇਸ ਦਾ ਫਲੇਵਰ ਚਟਨੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਇੱਧਰ ਮੈਂ ਕੁੰਡੀ ਨੂੰ ਵੀ ਚੰਗੀ ਤਰ੍ਹਾਂ ਧੋ ਕੇ ਲੈ ਲਿਆ ਸੀ। ਹੁਣ ਇਸ ਵਿੱਚ ਕਰਦ ਨਾਲ ਕੱਟ ਕੇ ਮਿਰਚਾਂ ਪਾਵਾਂਗੇ। ਮਿਰਚ ਥੋੜ੍ਹੀ ਜਿਹੀ ਮੈਂ ਚਟਨੀ ਵਿੱਚ ਤਿੱਖੀ ਹੀ ਰੱਖਾਂਗੇ, ਕਿਉਂਕਿ ਇਹ ਚਟਨੀ ਥੋੜ੍ਹੀ ਜਿਹੀ ਤਿੱਖੀ ਹੀ ਵਧੀਆ ਲੱਗਦੀ ਹੈ। ਹੁਣ ਇਸ ਵਿੱਚ ਇੱਕ ਚਮਚ ਭੁੰਨਿਆ ਹੋਇਆ ਜੀਰੇ ਦਾ ਪਾਵਾਂਗੇ। ਹੁਣ ਚੰਗੀ ਤਰ੍ਹਾਂ ਘੋਟਣੀ ਨਾਲ ਇਸ ਨੂੰ ਕੁੱਟ ਲਵਾਂਗੇ ਤਾਂ ਜੋ ਮਿਰਚਾਂ ਆਪਣੀਆਂ ਚੰਗੀ ਤਰ੍ਹਾਂ ਕੁੱਟੀਆਂ ਜਾਣ। ਹੁਣ ਮੈਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਕੁੱਟ ਲਿਆ ਸੀ। ਹੁਣ ਇਸ ਵਿੱਚ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਧਨੀਆ ਨੂੰ ਮੈਂ ਮੋਟਾ ਮੋਟਾ ਜਿਹਾ ਕੱਟ ਲਿਆ ਸੀ ਕਰਦ ਨਾਲ। ਧਨੀਆ ਵਿੱਚ ਪਾਣੀ ਬਿਲਕੁਲ ਨਹੀਂ ਹੈਗਾ। ਜੇਕਰ ਪਾਣੀ ਹੋਵੇਗਾ ਤਾਂ ਚਟਨੀ ਆਪਣੀ ਵਧੀਆ ਨਹੀਂ ਕੁੱਟੀ ਜਾਂਦੀ। ਹੁਣ ਧਨੀਏ ਨੂੰ ਵੀ ਮੈਂ ਚੰਗੀ ਤਰ੍ਹਾਂ ਕੁੱਟ ਕੇ ਤਿਆਰ ਕਰ ਲਵਾਂਗੀ, ਜਦ ਤੱਕ ਕਿ ਧਨੀਆ ਆਪਣਾ ਬਰੀਕ ਨਹੀਂ ਹੋ ਜਾਂਦਾ। ਕੁੰਡੀ ਵਿੱਚ ਕੁੱਟੀ ਹੋਈ ਚਟਨੀ ਸਵਾਦ ਬਹੁਤ ਲੱਗਦੀ ਹੈ। ਮਿਕਸੀ ਵਿੱਚ ਚਟਨੀ ਦਾ ਸਵਾਦ ਬਿਲਕੁਲ ਵੀ ਵਧੀਆ ਨਹੀਂ ਆਉਂਦਾ। ਇਸ ਮੈਂ ਕੁੰਡੀ ਵਿੱਚ ਹੀ ਚਟਨੀ ਹਮੇਸ਼ਾ ਕੁੱਟਦੀ ਹਾਂ। ਹੁਣ ਮੈਂ ਧਨੀਏ ਨੂੰ ਵੀ ਚੰਗੀ ਤਰ੍ਹਾਂ ਕੁੱਟ ਲਿਆ ਸੀ। ਹੁਣ ਇਸ ਵਿੱਚ ਮੈਂ ਪਿਆਜ਼ ਪਾ ਦੇਵਾਂਗੀ। ਪਿਆਜ਼ਾਂ ਨੂੰ ਮੈਂ ਮੋਟਾ ਮੋਟਾ ਜਿਹਾ ਕੱਟ ਲਿਆ ਸੀ। ਤੁਸੀਂ ਚਟਨੀ ਵਿੱਚ ਪਿਆਜ਼ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਵੀ ਧਨੀਏ ਨਾਲ ਕੁੱਟ ਲਵਾਂਗੇ। ਮੈਂ ਇਸ ਵਿੱਚ ਹਲੇ ਨਮਕ ਬਿਲਕੁਲ ਨਹੀਂ ਐਡ ਕਰਿਆ। ਜੇਕਰ ਨਮਕ ਪਹਿਲਾਂ ਐਡ ਕਰ ਦੇਵਾਂਗੇ ਤਾਂ ਚਟਨੀ ਆਪਣੀ ਪਾਣੀ ਛੱਡਣ ਲੱਗ ਜਾਂਦੀ ਹੈ ਅਤੇ ਕੁੱਟੀ ਨਹੀਂ ਜਾਂਦੀ ਵਧੀਆ। ਹੁਣ ਮੈਂ ਪਿਆਜ਼ ਅਤੇ ਧਨੀਏ ਨੂੰ ਚੰਗੀ ਤਰ੍ਹਾਂ ਕੁੱਟ ਕੇ ਤਿਆਰ ਕਰ ਲਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਲਾਲ ਟਮਾਟਰ ਪਾ ਦੇਵਾਂਗੇ। ਟਮਾਟਰ ਦਾ ਮੈਂ ਛਿਲਕਾ ਕਰਦ ਨਾਲ ਛਿੱਲ ਦਿੱਤਾ ਸੀ। ਇਸ ਤਰ੍ਹਾਂ ਆਸਾਨੀ ਨਾਲ ਟਮਾਟਰ ਵੀ ਆਪਣਾ ਕੁੱਟਿਆ ਜਾਂਦਾ ਹੈ। ਹੁਣ ਟਮਾਟਰ ਨੂੰ ਵੀ ਮੈਂ ਚੰਗੀ ਤਰ੍ਹਾਂ ਪਿਆਜ਼ ਅਤੇ ਧਨੀਏ ਨਾਲ ਕੁੱਟ ਕੇ ਤਿਆਰ ਕਰ ਲਵਾਂਗੇ। ਹੁਣ ਚਟਨੀ ਆਪਣੀ ਚੰਗੀ ਤਰ੍ਹਾਂ ਕੁੱਟ ਕੇ ਤਿਆਰ ਹੈ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਤੁਸੀਂ ਨਮਕ ਜਿੰਨਾ ਖਾਂਦੇ ਹੋ ਉਸ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਮੈਂ ਇਸ ਵਿੱਚ ਪੌਣਾ ਚਮਚ ਨਮਕ ਦਾ ਪਾ ਦਿੱਤਾ। ਹੁਣ ਇਸ ਵਿੱਚ ਮੈਂ ਚਮਚ ਦਾ ਚੌਥਾ ਹਿੱਸਾ ਕਾਲਾ ਨਮਕ ਪਾਵਾਂਗੇ। ਇਸ ਨਾਲ ਫਲੇਵਰ ਚਟਨੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਆਪਣੇ ਹਿਸਾਬ ਨਾਲ ਜਿਹੜੇ ਤੁਹਾਨੂੰ ਮਸਾਲੇ ਪਸੰਦ ਆ ਤੁਸੀਂ ਪਾ ਸਕਦੇ ਹੋ, ਪਰ ਮੈਨੂੰ ਬੇਸਿਕ ਜਿਹੇ ਮਸਾਲੇ ਇਸ ਵਿੱਚ ਵਧੀਆ ਲੱਗਦੇ ਹਨ। ਹੁਣ ਚੰਗੀ ਤਰ੍ਹਾਂ ਮੈਂ ਚਟਨੀ ਨੂੰ ਮਿਕਸ ਕਰ ਲਿਆ ਨਮਕ ਨਾਲ। ਹੁਣ ਇਸ ਵਿੱਚ ਮੈਂ ਘੋਟਣੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ ਤੇ ਚਟਨੀ ਵਿੱਚ ਹੁਣ ਇੱਕ ਨਿੰਬੂ ਨੂੰ ਨਿਚੋੜ ਦੇਵਾਂਗੇ। ਤੁਸੀਂ ਜਿੰਨੀ ਚਟਨੀ ਖੱਟੀ ਪਸੰਦ ਕਰ ਸਕਦੇ ਹੋ, ਉਸ ਦੇ ਹਿਸਾਬ ਨਾਲ ਇਸ ਵਿੱਚ ਨਿੰਬੂ ਨਿਚੋੜ ਸਕਦੇ ਹੋ। ਨਿੰਬੂ ਨਿਚੋੜਨ ਨਾਲ ਚਟਨੀ ਦਾ ਸਵਾਦ ਵੱਧ ਜਾਂਦਾ ਹੈ ਤੇ ਚਟਨੀ ਆਪਣੀ ਜਲਦੀ ਕਾਲੀ ਨਹੀਂ ਹੁੰਦੀ। ਤੁਸੀਂ ਜਿੰਨੇ ਦਿਨ ਇਸ ਨੂੰ ਮਰਜ਼ੀ ਫਰਿੱਜ ਵਿੱਚ ਰੱਖ ਸਕਦੇ ਹੋ ਸਟੋਰ ਕਰਕੇ। ਹੁਣ ਨਿੰਬੂ ਮੈਂ ਇਸ ਵਿੱਚ ਨਿਚੋੜ ਦਿੱਤਾ। ਚਮਚ ਨਾਲ ਚੰਗੀ ਤਰ੍ਹਾਂ ਨਿੰਬੂ ਦੇ ਰਸ ਨੂੰ ਇਸ ਵਿੱਚ ਮਿਲਾ ਦੇਵਾਂਗੇ। ਚਟਨੀ ਆਪਣੀ ਬਹੁਤ ਹੀ ਵਧੀਆ ਕੁੱਟ ਕੇ ਤਿਆਰ ਹੋਈ ਸੀ। ਹੁਣ ਮੈਂ ਚਟਨੀ ਨੂੰ ਇੱਕ ਬਾਊਲ ਵਿੱਚ ਕੱਢ ਲਵਾਂਗੀ ਸਾਰੀ ਨੂੰ। ਤੁਸੀਂ ਚਟਨੀ ਆਪਣੇ ਹਿਸਾਬ ਨਾਲ ਵੱਧ ਘੱਟ ਜਿੰਨੀ ਕੁੱਟਣਾ ਚਾਹੁੰਦੇ ਹੋ, ਕੁੱਟ ਸਕਦੇ ਹੋ। ਹੁਣ ਮੈਂ ਸਾਰੀ ਚਟਨੀ ਨੂੰ ਇੱਕ ਬਾਊਲ ਵਿੱਚ ਕੱਢ ਲਿਆ। ਤੁਸੀਂ ਇਸ ਨੂੰ ਰੋਟੀ, ਪਰੌਂਠੇ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਚਟਨੀ ਆਪਣੀ ਬਹੁਤ ਹੀ ਵਧੀਆ ਕੁੱਟ ਕੇ ਤਿਆਰ ਹੋਈ ਸੀ। ਕਲਰ ਵੀ ਚਟਨੀ ਦਾ ਬਹੁਤ ਹੀ ਵਧੀਆ ਆਇਆ ਸੀ। ਤਿੱਖੀ ਜਿਹੀ ਚਟਨੀ ਆਪਣੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਧਨੀਏ, ਪਿਆਜ਼ ਤੇ ਟਮਾਟਰ ਦੀ ਚਟਨੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।